ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੋਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 7:15, 7:30 ਵਜੇ ਦਾ। ਤੇ ਹੁਣ ਆਪਾਂ ਆਪਣੀਆਂ ਮੱਝਾਂ ਨੂੰ ਪਾਣੀ ਪਿਆਉਣ ਲੱਗ ਗਏ ਸੀਗੇ ਅੰਦਰ ਬੰਨ੍ਹਣ ਵਾਸਤੇ। ਤੇ ਹੁਣ ਆਪਾਂ ਇਹਨਾਂ ਨੂੰ ਅੰਦਰ ਬੰਨਾਂਗੇ। ਤੇ ਅੱਜ ਤਰੀਕ ਹੈਗੀ ਹੈ ਜੀ 22 ਨਵੰਬਰ 2025। ਤੇ ਅੱਜ ਦੇ ਦਿਨ, ਅੱਜ ਤੋਂ 7 ਸਾਲ ਪਹਿਲਾਂ 22 ਨਵੰਬਰ 2018 ਨੂੰ ਆਪਣੀ ਹੱਥੀਂ ਪਾਲੀ ਹੋਈ ਝੋਟੀ ਇਸ ਜਹਾਨੋਂ ਤੁਰ ਗਈ ਸੀ। ਦਿਨ ਬਹੁਤ ਔਖਾ ਸੀ ਜੀ ਉਹ ਵਾਲਾ ਸਾਡੇ ਲਈ ਕੱਟਣਾ, ਕਿਉਂਕਿ ਪਸ਼ੂ ਮਸਾਂ ਬਣਦੇ ਹੈ। ਅਤੇ ਬਾਕੀ ਜਿਹੜਾ ਪਸ਼ੂ ਆਪਾਂ ਰੀਝਾਂ ਲਾ ਲਾ ਪਾਲਿਆ ਹੋਵੇ, ਆਪਾਂ ਨੂੰ ਕਿੰਨੀਆਂ ਉਮੀਦਾਂ ਹੁੰਦੀਆਂ ਨੇ ਵੀ ਵੱਡਾ ਹੋਊਗਾ, ਵੀ ਦੁੱਧ ਦਊਗਾ ਅਤੇ ਵਧੀਆ ਆਪਾਂ ਸੋਹਣੇ ਸੋਹਣੇ ਇਹਦੇ ਗਟਰੂ ਤਿਆਰ ਕਰਾਂਗੇ। ਬਹੁਤ ਉਮੀਦਾਂ ਸੀ ਜੀ। ਬਹੁਤ ਵਧੀਆ ਰਿਕਾਰਡ ਦੀ ਝੋਟੀ ਸੀ ਆਪਣੇ ਕੋਲ। ਆਪਣੀ ਵੱਡੀ ਮੱਝ ਦੀ ਪਹਿਲੀ ਝੋਟੀ ਸੀ ਉਹ ਅਤੇ ਵਧੀਆ ਸੂਈ ਵੀ ਸਹੀ ਸੀਗੀ। 22 ਅਕਤੂਬਰ ਨੂੰ ਆਪਦੇ ਪਹਿਲੇ ਸੂਏ ਸੂਈ ਸੀਗੀ। ਅਤੇ ਆਪਾਂ ਅੱਗੇ ਵੀਡੀਓ ਵੀ ਐਡ ਕਰ ਦਾਂਗੇ ਉਹਦੀ। ਉਦੋਂ ਤਾਂ ਚਲੋ ਜਿਹੜੀ ਆਪਣੇ ਕੋਲ ਫੋਟੋ ਵੀਡੀਓ ਹੈਗੀ ਹੈ, ਉਦੋਂ ਉਹ ਸਿਰਫ ਵੀ ਡੇਢ ਕੁ ਸਾਲ ਦੀ ਸੀ, ਪੌਣੇ ਕੁ ਦੋ ਸਾਲ ਦੀ। ਉਸ ਤੋਂ ਬਾਅਦ ਵਾਲੇ ਆਪਣੇ ਕੋਲ ਕੋਈ ਕਲਿੱਪ ਹੈ ਨਹੀਂ ਗੀ, ਕਿਉਂਕਿ ਉਹ ਸਾਰੀਆਂ ਡਿਲੀਟ ਹੋ ਗਈਆਂ, ਕਿਉਂਕਿ ਫੋਨ ਬਦਲਦੇ ਰਹੇ ਅਤੇ ਉਹ ਡਿਲੀਟ ਹੁੰਦੀਆਂ ਗਈਆਂ। ਅਤੇ ਆਪਾਂ ਲਾ ਦਾਂਗੇ, ਇੱਕ ਹੈਗੀ ਆਪਣੇ ਕੋਲ ਉਹਦੀ ਫੋਟੋ। ਅਤੇ ਉਹ ਪਹਿਲੇ ਸੂਏ ਵਧੀਆ ਸੂ ਪਈ ਸੀ। 22 ਅਕਤੂਬਰ ਨੂੰ ਸੂਈ ਸੀਗੀ ਅਤੇ 22 ਨਵੰਬਰ ਨੂੰ ਉਹਦੇ ਵੀ 20 ਕੁ ਨਵੰਬਰ ਦੀ ਗੱਲ ਹੈ ਵੀ ਨਾ ਉਹਦਾ ਸਾਰਾ ਲੇਵਾ ਸੁੱਜ ਕੇ ਪਾਟ ਕੇ ਡਿੱਗ ਗਿਆ ਸੀ, ਵਿਚਾਲੋਂ ਹੀ ਟੁੱਟ ਗਿਆ ਸੀ। ਸਾਰਾ ਕੁਛ ਆਰ ਪਾਰ ਹੀ ਦਿਖਦਾ ਸੀਗਾ, ਨਾੜਾਂ ਨੂੜਾਂ ਲੇਵੇ ਦੀਆਂ ਉਵੇਂ ਸੀ। ਦੁੱਧ ਐਂ ਘਰਾਂ ਹੀ ਚੱਲਦੇ ਸੀਗੇ। ਚਾਰੋਂ ਥਣ ਟੁੱਟ ਕੇ ਡਿੱਗ ਪਏ ਸੀਗੇ, ਲੇਵਾ ਹੀ ਸਮਝ ਲਓ ਅੱਧਾ ਟੁੱਟ ਕੇ ਡਿੱਗ ਪਿਆ ਸੀਗਾ। ਅਤੇ ਬਸ ਵਿਚਾਰੀ ਉਸ ਤੋਂ ਬਾਅਦ ਤਾਂ ਇੱਕ ਅੱਧਾ ਦਿਨ ਹੀ ਜਿਉਈ। ਸਮਝੋ 20 ਨਵੰਬਰ ਰਾਤ ਦੀ ਇਹ ਗੱਲ ਹੈ ਅਤੇ 21 ਨਵੰਬਰ ਦਿਨ ਹੀ ਕੱਟਿਆ ਗਾ। 22 ਨਵੰਬਰ ਨੂੰ ਤਾਂ ਉਹ ਪੂਰੀ ਹੋ ਗਈ ਸੀ। ਅਤੇ ਬਹੁਤ ਰੀਝਾਂ ਨਾਲ ਪਾਲੀ ਸੀ।
ਵਧੀਆ ਦੁੱਧ ਸੀਗਾ, 14 ਤੋਂ 15 ਕਿਲੋ ਦੁੱਧ ਤਿਆਰ ਕਰ ਗਈ ਸੀਗੀ। ਨਾਲੇ ਪਹਿਲਣ ਸੀ, ਮਹੀਨੇ ਵਾਲੇ ਦਿਨ ਹੀ ਸੂਣ ਤੋਂ ਸਹੀ ਇੱਕ ਮਹੀਨਾ ਬਾਅਦ ਹੀ ਤੁਰ ਗਈ। ਨਾ ਕੋਈ ਬਿਮਾਰ ਸੀ, ਨਾ ਕੁਛ ਹੋਰ। 20 ਨਵੰਬਰ ਨੂੰ ਆਹ ਗੱਲ ਹੋਈ ਅਤੇ ਇਲਾਜ ਵੀ ਅਸੀਂ ਇੰਨੇ ਡਾਕਟਰ ਨੂੰ ਸੱਦ ਕੇ ਦਿਖਾਈ ਅਗਲੇ ਦਿਨ, ਸਾਰੇ ਹੱਥ ਖੜ੍ਹੇ ਕਰਕੇ, ਪਰ ਅਫਸੋਸ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋਇਆ ਅਤੇ ਵਿਚਾਰੀ ਚੱਲ ਵਸੀ। ਅਤੇ ਅੱਜ ਤੋਂ 7 ਸਾਲ ਪਹਿਲਾਂ ਉਹ ਦਿਨ ਆਪਣੇ ਲਈ ਬਹੁਤ ਕਾਲਾ ਚੜ੍ਹਿਆ ਸੀ। ਅਤੇ ਬਸ ਇਕੱਲੀਆਂ ਤਰੀਕਾਂ ਹੀ ਯਾਦ ਰਹਿ ਜਾਂਦੀਆਂ ਨੇਗੀਆਂ, ਵਕਤ ਬੀਤ ਜਾਂਦਾ ਗਾ। ਪਰ ਜਿੰਨਾ ਵੀ ਆਪਾਂ ਭੁੱਲਣ ਦੀ ਕੋਸ਼ਿਸ਼ ਕਰ ਲਈਏ, ਜਿਹੜੀ ਚੀਜ਼ ਆਪਾਂ ਹੱਥੀਂ ਪਾਲੀ ਹੁੰਦੀ ਹੈ ਉਹ ਥੋੜ੍ਹੀ ਭੁੱਲਦੀ ਜਾਂਦੀ ਹੈ। ਚਲੋ ਜੀ, ਆਪਾਂ ਹੁਣ ਬਸ ਉਹਦੀ ਵੀਡੀਓ ਐਡ ਕਰ ਦਾਂਗੇ ਅੱਗੇ, ਦੇਖ ਲਓ ਤੁਸੀਂ ਵੀ। ਉਦੋਂ ਉਸ ਸਾਲ ਆਪਾਂ ਨੂੰ ਬਹੁਤ ਘਾਟਾ ਪਿਆ। ਚਲੋ ਜੀ, ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਅੱਗੇ ਉਹਦੀ ਵੀਡੀਓ ਐਡ ਕਰਾਂਗੇ, ਬਾਕੀ ਅਗਲਾ ਵਲੋਗ ਆਪਾਂ ਕੰਟੀਨਿਊ ਕਰਾਂਗੇ।
ਇੱਕ ਪਲ ਨੀ ਸਰਦਾ ਜਿਨ੍ਹਾਂ ਬਿਨ, ਕਿਉਂ ਜਾਂਦੇ ਕਾਹਤੋਂ ਮੁੜਦੇ ਨਹੀਂ। ਐਸੀ ਲੁੱਟ ਪੈਂਦੀ ਐ ਵਿੱਚ ਵਿਹੜਿਆਂ ਦੇ, ਕਦੇ ਮੁੜ ਕੇ ਹਾਸੇ ਜੁੜਦੇ ਨਹੀਂ, ਉਹ ਕਦੇ ਮੁੜ ਕੇ।
ਲੋ ਜੀ, ਇੱਥੇ ਆਪਾਂ ਆਪਣੀ ਸੱਜਰ ਮੱਝ ਪਿਆ ਕੇ ਬੰਨ੍ਹਤੀ ਸੀ ਨਾਲ ਲਕਸ਼ਮੀ। ਇਸੇ ਦੀ ਵੱਡੀ ਭੈਣ ਸੀ, ਸਭ ਤੋਂ ਪਹਿਲੀ ਭੈਣ ਸੀ ਇਹਦੀ ਉਹ ਵਾਲੀ, ਇਹ ਚੌਥੇ ਨੰਬਰ 'ਤੇ ਆ ਗਈ ਉਦੋਂ। ਤੇ ਚਲੋ ਜੀ, ਹੁਣ ਬੂਰੀ ਆ ਗਈ, ਹੁਣ ਆਪਾਂ ਉਹ ਗੱਲ ਨਹੀਂ ਛੇੜਦੇ ਦੁਬਾਰੇ, ਹੁਣ ਆਪਾਂ ਇਹਨੂੰ ਬੰਨ੍ਹ ਦਈਏ। ਲਓ ਜੀ, ਬੂਰੀ ਆਪਾਂ ਬੰਨ੍ਹਤੀ ਤੇ ਹੁਣ ਆਪਾਂ ਅਗਲੀ ਖੋਲ੍ਹ ਕੇ ਲਿਆਉਣੇ ਆ। ਇਹ ਆਪਾਂ ਪਹਿਲ 'ਤੇ ਬੰਨ੍ਹਤੀ ਸੀ। ਬਾਕੀ ਆਪਣੀਆਂ ਉਹ ਖੜੀਆਂ ਨੇ ਬਾਹਰ, ਬਸ ਇਹੀ ਰਹਿ ਗਈਆਂ, ਦੋ ਕੱਟੀਆਂ ਇੱਧਰ ਬੈਠੀਆਂ ਨੇ, ਉਹ ਰਹਿ ਗਈਆਂ। ਹੁਣ ਆਪਾਂ ਖੋਲਾਂਗੇ ਆਪਣੀ ਉਹ ਤੋਕੜ ਮੱਝ ਨੂੰ। ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ। ਲੋ ਜੀ, ਹੁਣ ਇੱਥੇ ਇਹ ਪਾਣੀ ਪੀ ਲੈਣਗੀਆਂ ਦੋਨੇ। ਆਪਾਂ ਹਮੇਸ਼ਾ ਕਟਰੂ ਨੂੰ ਉਹਦੀ ਮਾਂ ਦੇ ਨਾਲ ਹੀ ਪਾਣੀ ਪਿਆਉਂਦੇ ਹਾਂ, ਕਿਉਂਕਿ ਨਾਲੇ ਤਾਂ ਬੱਚਾ ਸਿੱਖ ਜਾਂਦਾ ਪਾਣੀ ਪੀਣ ਡੱਗੀ 'ਤੇ, ਅਤੇ ਨਾਲੇ ਆਪਦੀ ਮਾਂ ਦੇ ਨਾਲ ਹੀ ਆ ਜਾਂਦਾ ਗਾ, ਦੁਬਾਰੇ ਖੋਲ੍ਹ ਕੇ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ ਅਤੇ ਆਪਣਾ ਕੰਮ ਘੱਟ ਜਾਂਦਾ। ਕਿਤੇ ਇੱਕ ਵਾਰ 'ਚ ਦੋ ਆ ਜਾਂਦੇ, ਕਿਤੇ ਇੱਕ ਵਾਰ 'ਚ ਇੱਕ ਖੋਲ੍ਹ ਕੇ ਲਿਆਉਣਾ ਪੈਂਦਾ, ਉਦੋਂ ਔਖਾ ਲੱਗਦਾ, ਫਿਰ ਐਂ ਸੌਖਾ ਰਹਿੰਦਾ ਹੈਗਾ ਬੰਦਾ। ਚਲੋ ਜੀ, ਆਪਾਂ ਇਹਨਾਂ ਨੂੰ ਬੰਨ੍ਹ ਕੇ ਫੇਰ ਮਿਲਦੇ ਹਾਂ ਤੁਹਾਡੇ ਨਾਲ।
ਲੋ ਜੀ, ਇੱਥੇ ਆਪਾਂ ਹੁਣ ਆਪਣੇ ਸਾਰੇ ਪਸ਼ੂ ਬੰਨ੍ਹ ਤੇ ਅੰਦਰ, ਤੇ ਬਸ ਹੁਣ ਨੀਰਾ ਆਪਾਂ ਪਾਉਂਦੇ ਨਹੀਂ ਇਸ ਵੇਲੇ, ਹੁਣ ਆਪਦਾ ਆਰਾਮ ਨਾਲ ਬਹਿ ਜਾਣਗੀਆਂ। ਹੁਣ ਸਵੇਰੇ ਹੀ ਨੀਰੇ 'ਤੇ ਬੰਨ੍ਹ ਦਾਂਗੇ ਕੱਢ ਕੇ ਬਾਹਰ, ਧਾਰਾਂ ਚੋ ਕੇ। ਧਾਰਾਂ ਆਪਾਂ ਅੰਦਰ ਹੀ ਚੋਂਦੇ ਸ਼ੁਰੂ ਤੋਂ ਸਿਆਲ 'ਚ। ਤੇ ਆਪਣੀ ਸੈਟਿੰਗ ਹੁਣ ਆਪਾਂ ਐਂ ਬੰਨ੍ਹਤੀਆਂ ਸਹੀ ਕਰਕੇ। ਮੈਨੂੰ ਐਂ ਗਾ ਵੀ ਆਹ ਮੱਝ ਥੱਲੇ ਵੀ ਗੱਦਾ ਹੋ ਜੇ, ਕਿਉਂਕਿ ਪੱਕੇ ਥਾਂ 'ਚੋਂ ਤਾਂ ਬਸ ਪੂਰੀ ਫੁੱਲ ਪਾਉਣੇ ਆ ਇਹਦੇ ਥੱਲੇ, ਪਰ ਇਹਨੂੰ ਬੈਠਣਾ ਔਖਾ ਗਾ, ਤਾਂ ਵੀ ਸੂਣ ਵਾਲੀ ਹੈ। ਜੇ ਇੱਥੇ ਗੱਦਾ ਵਿਛਾਉਂਦੇ ਹਾਂ ਤਾਂ ਝੋਟੀ ਪਾੜ ਦਿੰਦੀ ਹੈ ਗੱਦਾ, ਉਹ ਨੁਕਸਾਨ ਕਰ ਦਿੰਦੀ ਹੈ। ਦੇਖਦੇ ਹਾਂ, ਕੋਈ ਨਾ ਕੋਈ ਸਿਸਟਮ ਕਰਦੇ ਹਾਂ। ਲਓ ਜੀ, ਬੰਨੀਆਂ ਗਈਆਂ ਸਾਰੀਆਂ। ਤੇ ਅੱਜ ਆਪਾਂ ਕੋਈ ਜ਼ਿਆਦਾ ਵਲੋਗ ਨਹੀਂ ਬਣਾ ਪਾਏ, ਉਹਦੇ ਲਈ ਮਾਫ ਕਰਨਾ ਜੀ। ਤੇ ਬਸ ਅੱਜ ਆਪਾਂ ਤੁਹਾਡੇ ਨਾਲ ਬਸ ਆਪਣਾ ਦੁੱਖ ਹੀ ਸਾਂਝਾ ਕਰਨਾ ਸੀ। ਤੇ ਚਲੋ ਜੀ, ਵਲੋਗ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ, ਵਲੋਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਐਂਡ ਤੱਕ ਦੇਖਣ ਲਈ ਵੀਡੀਓ ਬਹੁਤ ਬਹੁਤ ਧੰਨਵਾਦ, thank you ਜੀ।